ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆਪ ਸਭਨਾਂ ਦਾ, ਜਿਹੜੇ ਵੀ ਹੌਸਲਾ ਅਫਜ਼ਾਈ ਕਰਦੇ ਹੋ, ਪਿਆਰ ਕਰਦੇ ਹੋ। ਫੋਨ ਕਰਕੇ ਬਹੁਤ ਸਾਰੇ ਵੀਰ ਜਿਨ੍ਹਾਂ ਨੂੰ ਨਵੀਂ ਨੌਕਰੀ ਮਿਲਦੀ ਹੈ, ਜਿਨ੍ਹਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਤਾਂ ਉਹ ਹੌਸਲਾ ਦਿੰਦੇ ਨੇ, ਬਹੁਤ ਸਾਰਾ ਪਿਆਰ ਬਖਸ਼ਦੇ ਨੇ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਆਮ ਤੌਰ ਤੇ ਇਸ ਚੈਨਲ ਤੇ ਕੰਮ ਆਉਣ ਵਾਲੀਆਂ ਜ਼ਰੂਰੀ ਜਾਣਕਾਰੀਆਂ ਜਾਂ ਨਵੇਂ ਪੜ੍ਹੇ ਲਿਖੇ ਮੁੰਡੇ ਕੁੜੀਆਂ ਜਿਹੜੇ ਘਰਾਂ ਵਿੱਚ ਪੜ੍ਹ ਲਿਖ ਕੇ ਬੇਰੁਜ਼ਗਾਰ ਬੈਠੇ ਨੇ, ਉਹਨਾਂ ਵਾਸਤੇ ਕੋਈ ਉਹਨਾਂ ਦੇ ਘਰ ਦੇ ਨੇੜੇ ਕੋਈ ਨੌਕਰੀ, ਕੋਈ ਨਵੀਂ ਪੋਸਟ ਪ੍ਰਾਈਵੇਟ ਜਾਂ ਸਰਕਾਰੀ ਆਉਂਦੀ ਆ, ਉਹਦੀ ਜਾਣਕਾਰੀ, ਅਤੇ ਜਿਹੜੇ ਸਾਬਕਾ ਫੌਜੀ ਵੀਰ ਨੇ, ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ ਫੌਜ ਦੇ ਵਿੱਚੋਂ ਕਿਸੇ ਨਾ ਕਿਸੇ ਵਜ੍ਹਾ ਕਰਕੇ ਪੈਨਸ਼ਨ ਆ ਜਾਂਦੇ ਨੇ, ਪਰ ਮਹਿੰਗਾਈ ਦਾ ਜ਼ਮਾਨਾ ਹੋਣ ਕਰਕੇ ਉਹਨਾਂ ਨੂੰ ਨੌਕਰੀ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸੋ ਉਹਨਾਂ ਵਾਸਤੇ ਵੀ ਆਪਾਂ ਜਾਣਕਾਰੀਆਂ ਸ਼ੇਅਰ ਕਰਦੇ ਰਹੀਦਾ। ਹਾਲਾਂਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਇਹ ਵੀ ਕਮੈਂਟ ਕਰਦੇ ਨੇ ਕਿ ਫੌਜੀਆਂ ਨੂੰ ਨੌਕਰੀ ਨਹੀਂ ਕਰਨੀ ਚਾਹੀਦੀ, ਉਹਦੀ ਵਜ੍ਹਾ ਨਾਲ ਜਿਹੜੇ ਬੇਰੁਜ਼ਗਾਰ ਬੱਚੇ ਨੇ ਉਹਨਾਂ ਦਾ ਕੋਟਾ ਮਰ ਜਾਂਦਾ ਜਾਂ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਐਸਾ ਨਹੀਂ ਹੈ। ਸਾਬਕਾ ਫੌਜੀਆਂ ਦਾ ਕੋਟਾ ਅਲੱਗ ਤੋਂ ਮੌਜੂਦ ਹੁੰਦਾ ਹੈ। ਜੇ ਉਹ ਸਰਕਾਰੀ ਨੌਕਰੀ ਕਰਨਗੇ ਤਾਂ ਆਪਣੀ ਮਿਹਨਤ ਕਰਕੇ ਐਗਜ਼ਾਮ ਪਾਸ ਹੋਣਗੇ, ਤੇ ਜਿਹੜੇ ਐਗਜ਼ਾਮ ਪਾਸ ਨਹੀਂ ਕਰਦੇ ਉਹ ਫੌਜੀ ਵੀਰ securityguard ਦੀ, ਸੁਪਰਵਾਈਜ਼ਰ ਦੀ ਨੌਕਰੀ ਕਰਦੇ ਨੇ, ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਕਿਉਂਕਿ ਤੁਹਾਨੂੰ ਨਹੀਂ ਪਤਾ ਜਿਹੜੇ ਟਾਈਮ ਤੇ ਫੌਜੀ ਵੀਰਾਂ ਦੇ ਬੱਚੇ ਵੱਡੇ ਹੋ ਜਾਂਦੇ ਨੇ, ਉਹਨਾਂ ਦੀ ਮੈਰਿਜ ਦਾ ਖਰਚਾ, ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਮਕਾਨ ਬਣਿਆ ਨਹੀਂ ਹੁੰਦਾ ਤੇ ਪੈਸੇ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਐਨ ਉਸੇ ਟਾਈਮ ਫੌਜ ਦੇ ਵਿੱਚੋਂ ਪੈਨਸ਼ਨ ਭੇਜ ਦਿੱਤਾ ਜਾਂਦਾ ਹੈ ਤੇ ਖਰਚੇ ਬਹੁਤ ਜ਼ਿਆਦਾ ਹੋਣ ਕਰਕੇ ਸਾਬਕਾ ਫੌਜੀ ਵੀਰਾਂ ਨੂੰ ਵੀ ਨੌਕਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਔਰ ਸਮਾਜ ਤੋਂ, ਘਰ ਪਰਿਵਾਰ ਤੋਂ ਦੂਰ ਰਹਿਣ ਕਰਕੇ ਬਿਜ਼ਨਸ ਦਾ, ਹੋਰ ਕੰਮਾਂ ਦਾ ਬਹੁਤਾ ਤਜਰਬਾ ਨਹੀਂ ਹੁੰਦਾ। ਕਈ ਕਾਮਯਾਬ ਹੋ ਵੀ ਜਾਂਦੇ ਨੇ, ਪਰ ਜੇ ਕੋਈ ਫੌਜੀ ਵੀਰ ਆਪਣੀ ਮਿਹਨਤ ਦੇ ਬਲ ਤੇ, ਆਪਣੀ ਯੋਗਤਾ ਦੇ ਆਧਾਰ ਤੇ ਨੌਕਰੀ ਕਰਦਾ ਤਾਂ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਸੋ ਅੱਜ ਦੀ ਜਿਹੜੀ ਮੈਂ ਜਾਣਕਾਰੀ ਲੈ ਕੇ ਆਇਆ, ਸਪੈਸ਼ਲ ਉਹਨਾਂ ਸਾਬਕਾ ਫੌਜੀ ਵੀਰਾਂ ਦੇ ਲਈ ਹੈ ਜਿਹੜੇ ਫੋਨ ਕਰਕੇ ਕਹਿੰਦੇ ਨੇ ਕਿ ਤੁਸੀਂ ਜੀ ਸਿਰਫ ਆਪਣੇ ਇਲਾਕੇ ਦੀਆਂ ਪੋਸਟਾਂ ਸ਼ੇਅਰ ਕਰਦੇ ਹੋ, ਪੂਰੇ ਪੰਜਾਬ ਦੀਆਂ ਵੀ ਕਰਿਆ ਕਰੋ। ਸੋ ਇੱਕ ਤਾਂ ਕੰਮ ਦੀ ਵਜ੍ਹਾ ਕਰਕੇ ਟਾਈਮ ਓਨਾ ਕੁ ਹੁੰਦਾ। ਮੈਂ ਜ਼ਿਆਦਾਤਰ ਜਿਹੜਾ ਫੋਨ ਤੋਂ ਹੀ ਸਾਰਾ ਕੰਮ ਕਰਦਾ, ਕੋਈ ਐਡਿਟ ਕਰਨ ਦਾ ਕੋਈ ਸਿਸਟਮ ਹਜੇ ਨਹੀਂ ਬਣਿਆ।
ਸੋ ਜਿੰਨੀ ਕੁ ਜਾਣਕਾਰੀ ਮੇਰੇ ਕੋਲ ਆਉਂਦੀ ਹੈ, ਆਪਣੇ ਤਰੀਕੇ ਨਾਲ ਤੁਹਾਡੇ ਨਾਲ ਸਾਂਝੀ ਕਰ ਦਈਦੀ ਹੈ, ਪਰ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਹੈ ਕਿ ਜੋ ਵੀ ਜ਼ਰੂਰੀ ਜਾਣਕਾਰੀ ਮੇਰੇ ਤੱਕ ਪਹੁੰਚੇ, ਤੁਹਾਨੂੰ ਜ਼ਰੂਰ ਪ੍ਰਾਪਤ ਹੋਵੇ। ਸੋ ਅੱਜ ਮੈਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਜਿਹੜੀਆਂ ਸਾਬਕਾ ਫੌਜੀ ਵੀਰਾਂ ਵਾਸਤੇ ਸਪੈਸ਼ਲ ਪੋਸਟਾਂ ਆਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ। ਤੁਹਾਨੂੰ ਆਪ ਜ਼ਰੂਰਤ ਹੋਵੇ, ਤੁਸੀਂ ਆਪ ਅਪਲਾਈ ਕਰ ਦਿਓ। ਮੈਂ ਸੰਪਰਕ ਨੰਬਰ ਵੀ ਤੁਹਾਨੂੰ ਦੇ ਦੇਣੇ ਨੇ, ਤੇ ਨਹੀਂ ਤਾਂ ਤੁਹਾਡੇ ਗਰੁੱਪ ਦੇ ਵਿੱਚ, ਸਰਕਲ ਦੇ ਵਿੱਚ ਤੁਹਾਡੀ ਕੋਈ ਦੋਸਤ, ਮਿੱਤਰ ਜਾਂ ਰਿਸ਼ਤੇਦਾਰ ਸਾਬਕਾ ਫੌਜੀ ਵੀਰ ਹੋਵੇ, ਜਿਹਨੂੰ ਨੌਕਰੀ ਦੀ ਤੁਰੰਤ ਜ਼ਰੂਰਤ ਹੋਵੇ, ਉਹ ਵੀ ਪੰਜਾਬ ਦੇ ਵਿੱਚ ਆਪਣੇ ਘਰ ਦੇ ਨੇੜੇ ਜਾਂ ਪੰਜਾਬ ਤੋਂ ਬਾਹਰ ਵੀ ਜਿਹੜੇ ਕਰ ਸਕਦੇ ਨੇ, ਸੋ ਉਹਨਾਂ ਦੇ ਨਾਲ ਇਹ ਜਾਣਕਾਰੀ ਜ਼ਰੂਰ ਸ਼ੇਅਰ ਕਰ ਦਿਆ ਜੇ। ਸੋ ਇਹਦੇ ਵਿੱਚ ਸਭ ਤੋਂ ਜਿਹੜੀ ਪਹਿਲੀ ਪੋਸਟ ਆਈ ਆ, ਉਹ ਆਈ ਆ ਲੁਧਿਆਣਾ ਦੇ ਵਿੱਚ, ਮੈਟਰੋ ਟਾਇਰ ਲਿਮਟਿਡ ਕੰਪਨੀ ਦੇ ਵਿੱਚ security guard, security supervisor, heavy vehicle driver ਅਤੇ ਰੋਲਾਮੈਨ ਦੀ ਜਿਹੜੀਆਂ ਪੋਸਟਾਂ ਆਈਆਂ ਨੇ। ਸੋ ਜਿਹੜੇ ਲੁਧਿਆਣੇ ਦੇ ਨੇੜੇ ਦੇ ਵੀਰ ਨੇ, ਲੋਕਲ ਏਰੀਏ ਦੇ, ਉਹ ਇੱਥੇ ਸੰਪਰਕ ਕਰ ਸਕਦੇ ਨੇ। ਆ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪੂਰੀ ਜਾਣਕਾਰੀ ਇਹਨਾਂ ਦੀ ਭਰਤੀ ਦੀ ਜਿਹੜੀ ਲੈ ਸਕਦੇ ਹੋ। ਦੂਸਰੀ ਭਰਤੀ ਇਹ ਜੀ ਜਲੰਧਰ ਸ਼ਹਿਰ ਦੇ ਵਿੱਚ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਪਾਂ ਗੱਲ ਕਰਾਂਗੇ। ਜਿਹੜੇ ਜਲੰਧਰ ਦੇ ਨੇੜੇ ਦੇ ਵੀਰ ਨੇ, ਉੱਥੇ ਪਰਸਨਲ ਸਿਕਿਉਰਿਟੀ ਅਫਸਰ ਦੀਆਂ ਪੋਸਟਾਂ ਆਈਆਂ ਨੇ, ਤਾਂ ਉਹ ਉਹਦੇ ਵਿੱਚ ਤਨਖਾਹ ਜਿਹੜੀ ਪੈਂਤੀ ਹਜ਼ਾਰ ਪਰ ਮੰਥ ਤੁਹਾਡੀ ਰਹਿਣ ਵਾਲੀ ਹੈ ਤੇ ਫਿਜ਼ੀਕਲ ਬੰਦਾ ਫਿੱਟ ਚਾਹੀਦਾ ਹੈ, ਏਜ ਜਿਹੜੀ ਉਹ ਅੰਡਰ ਚਾਲੀ, ਚਾਲੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਆਲ ਇੰਡੀਆ ਦਾ ਵੈਪਨ ਦਾ ਲਾਇਸੈਂਸ ਹੋਣਾ ਚਾਹੀਦਾ ਹੈ ਤੇ ਰਹਿਣਾ ਤੇ ਖਾਣਾ ਜਿਹੜਾ ਉਹ ਫ੍ਰੀ ਦਿੱਤਾ ਜਾਏਗਾ। ਸੋ ਜਲੰਧਰ ਵਾਲੇ ਵੀਰ ਇਸ ਨੰਬਰ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਨੇ, ਚੁਰਾਸੀ ਦੋ ਬਹੱਤਰ ਉਨਤਾਲੀ ਤਿੰਨ ਅਠੱਤੀ। ਇਸ ਨੰਬਰ ਤੇ ਸੰਪਰਕ ਕਰਕੇ ਜਿਹੜੇ ਪਰਸਨਲ ਸਿਕਿਉਰਿਟੀ ਅਫਸਰ ਲੱਗਣ ਦੇ ਚਾਹਵਾਨ ਨੇ, ਉਹ ਜਾਣਕਾਰੀ ਲੈ ਸਕਦੇ ਨੇ। ਇਸ ਤੋਂ ਅਗਲੀ ਜਿਹੜੀ ਜਾਣਕਾਰੀ ਹੈ ਜੀ, ਖੰਨਾ ਸ਼ਹਿਰ ਦੇ ਵਿੱਚ ਇਹ ਸਿਕਿਉਰਿਟੀ ਸੁਪਰਵਾਈਜ਼ਰ ਦੀ ਭਰਤੀ ਹੈ। ਇਹ ਹੈ ਜੀ ਜੈਨ ਮਲਟੀ ਸਪੈਸ਼ਲਿਸਟੀ ਹਸਪੀਟਲ ਦੇ ਵਿੱਚ, ਦਿਨ ਦਿਨ ਦੀ ਸ਼ਿਫਟ ਹੈ। ਤੋ ਉਸ ਇਲਾਕੇ ਦਾ ਨੇੜੇ ਦਾ ਕੋਈ ਵੀ ਸਾਬਕਾ ਫੌਜੀ ਵੀਰ ਉੱਥੇ ਸੰਪਰਕ ਕਰ ਸਕਦਾ ਹੈ ਜਾਂ ਇੰਡੀਡ ਐਪ ਤੋਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਉੱਥੇ ਵੀ ਇਸ ਪੋਸਟ ਦਾ ਨੋਟੀਫਿਕੇਸ਼ਨ ਇਹਨਾਂ ਨੇ ਪਾਇਆ ਹੋਇਆ ਤੇ ਤੁਸੀਂ ਹਸਪੀਟਲ ਦੇ ਨੰਬਰਾਂ ਤੇ ਜ਼ੀਰੋ ਇੱਕ ਦੋ ਅੱਠ ਪੰਜਾਹ ਚੁਤਾਲੀ ਉੱਨੀ ਅਤੇ ਅਠਾਨਵੇਂ ਪੰਜ ਪਚਵੰਜਾ ਚੌਂਤੀ ਚਾਰ ਉਨੱਤੀ ਤੇ ਵੀ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਅਗਲੀ ਪੋਸਟ ਜਿਹੜੀ ਫਿਰ ਜਲੰਧਰ ਦੇ ਵਿੱਚ ਹੈ, ਇਹ ਜਲੰਧਰ ਦੀ ਬਹੁਤ ਵੱਡੀ ਇੰਟਰਨੈਸ਼ਨਲ ਖੇਡਾਂ ਦਾ ਸਮਾਨ ਬਣਾਉਣ ਵਾਲੀ ਕੰਪਨੀ ਹੈ, ਸਪੋਰਟਿੰਗ ਸਿੰਡੀਕੇਟ ਕੰਪਨੀ। ਉਹਦੇ ਵਿੱਚ ਸਿਕਿਉਰਿਟੀ ਮੈਨੇਜਰ ਦੀ ਪੋਸਟ ਹੈ। ਤਨਖਾਹ ਜਿਹੜੀ ਇਹਦੇ ਵਿੱਚ ਵਧੀਆ ਚਾਲੀ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਤੱਕ ਹੈ, ਪਲੱਸ ਜਿਹੜਾ ਪ੍ਰੋਵੀਡੈਂਟ ਫੰਡ ਵੀ ਦਿੱਤਾ ਜਾਏਗਾ ਔਰ ਨਾਲ ਹੀ ਇਹਦੇ ਵਿੱਚ securityguard ਦੀ ਪੋਸਟ ਹੈ। ਸੈਲਰੀ ਚੌਦਾਂ ਹਜ਼ਾਰ ਤੋਂ ਲੈ ਕੇ ਸੋਲਾਂ ਹਜ਼ਾਰ ਤੱਕ ਹੈ, ਪਲੱਸ ਪ੍ਰੋਵੀਡੈਂਟ ਫੰਡ ਹੈ। ਸੋ ਇਹ ਤੁਸੀਂ ਜਾਣਕਾਰੀ ਇੰਡੀਡ ਤੇ ਵੀ ਅਪਲਾਈ ਬੜਾ ਸੌਖਾ ਕਰ ਸਕਦੇ ਹੋ। ਇੰਡੀਡ ਐਪ ਆਪਣੇ ਫੋਨ ਵਿੱਚ ਡਾਊਨਲੋਡ ਕਰੋ, ਉੱਥੇ ਆਪਣਾ ਰਿਜ਼ਿਊਮ ਅਪਲੋਡ ਕਰੋ ਤੇ ਤੁਹਾਨੂੰ ਤੁਹਾਡੇ ਰਿਜ਼ਿਊਮ ਦੇ ਹਿਸਾਬ ਨਾਲ ਨੋਟੀਫਿਕੇਸ਼ਨ ਡੇਲੀ ਪੂਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਆਉਂਦੀ ਰਹੇਗੀ। ਤੁਸੀਂ ਉੱਥੋਂ ਵੀ ਅਪਲਾਈ ਕਰ ਸਕਦੇ ਹੋ, ਉੱਥੇ ਇਹਨਾਂ ਨੇ ਇਹ ਨੋਟੀਫਿਕੇਸ਼ਨ ਪਾਇਆ ਹੋਇਆ। ਨਹੀਂ ਤਾਂ ਤੁਸੀਂ ਕੰਪਨੀ ਦੇ ਫੋਨ ਨੰਬਰ ਜ਼ੀਰੋ ਇੱਕ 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 ਛੱਬੀ ਪੰਜਾਹ ਦੋ ਸੌ ਛਿਆਹਠ ਤੇ ਸੰਪਰਕ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਇਹ ਜਿਹੜੇ ਲੋਕਲ ਏਰੀਏ ਦੇ ਵੀਰਾਂ ਨੂੰ ਇੱਥੇ ਜਿਹੜੀ ਪਹਿਲ ਦਿੱਤੀ ਜਾਏਗੀ ਜਲੰਧਰ ਦੇ ਨੇੜੇ ਦੇ। ਸੋ ਇਹ ਤੋਂ ਇਲਾਵਾ ਪੰਜਾਬ ਤੋਂ ਬਾਹਰ ਦੀਆਂ ਪੋਸਟਾਂ ਨੇ। ਜਾਮਨਗਰ ਗੁਜਰਾਤ ਦੇ ਵਿੱਚ ਪੰਜ ਸੌ ਪੋਸਟਾਂ ਆਈਆਂ ਨੇ ਇਹ securityguard ਦੀਆਂ, ਜਿਹਦੇ ਵਿੱਚ ਚਾਲੀ ਹਜ਼ਾਰ ਪਲੱਸ ਸੈਲਰੀ ਹੈ, ਪੀਐਫ ਵੀ ਇੱਥੇ ਦਿੱਤਾ ਜਾਊਗਾ ਔਰ ਰਿਹਾਇਸ਼ ਤੁਹਾਡੀ ਬਿਲਕੁਲ ਫ੍ਰੀ ਹੋਏਗੀ। ਕੈਟੇਗਰੀ ਸ਼ੇਪ ਵਨ ਚਾਹੀਦੀ ਹੈ, ਬੰਦਾ ਫਿਜ਼ੀਕਲੀ ਫਿੱਟ ਹੋਣਾ ਚਾਹੀਦਾ ਔਰ ਉਮਰ ਜਿਹੜੀ ਉਹ ਚੁਰੰਜਾ ਸਾਲ ਤੋਂ ਘੱਟ ਚਾਹੀਦੀ ਹੈ। ਸੋ ਵਧੇਰੇ ਜਾਣਕਾਰੀ ਲਈ ਜਿਹੜੇ ਸਾਬਕਾ ਫੌਜੀ ਵੀਰ ਨੇ, ਜਿਹੜੇ ਪੰਜਾਬ ਤੋਂ ਬਾਹਰ ਨੌਕਰੀ ਕਰ ਸਕਦੇ ਨੇ, ਉਹਨਾਂ ਨੂੰ ਜ਼ਰੂਰਤ ਹੈ, ਸੋ ਇਹਨਾਂ ਨੰਬਰਾਂ ਤੇ, ਤੁਹਾਡੀ ਸਕਰੀਨ ਤੇ ਜਿਹੜੇ ਨੰਬਰ ਆ ਨੇ ਆ ਰਹੇ ਨੇ, ਸੰਪਰਕ ਕਰਕੇ ਤੁਸੀਂ ਜਾਣਕਾਰੀ ਡਿਟੇਲ ਦੇ ਵਿੱਚ ਲੈ ਸਕਦੇ ਹੋ। ਸੋ ਕੁਝ ਪੋਸਟਾਂ ਆਈਆਂ ਨੇ ਲੋਕਲ ਇੱਥੇ ਬਠਿੰਡਾ ਏਰੀਆ ਦੇ ਵਿੱਚ, ਰਿਫਾਈਨਰੀ ਦੇ ਵਿੱਚ ਗਨਮੈਨਾਂ ਦੀ ਜ਼ਰੂਰਤ ਹੈ। ਜਿਹੜੀ ਪੇਮੈਂਟ ਹੈ ਉਹ ਡੀਜੀਆਰ ਦੇ ਨਿਯਮਾਂ ਦੇ ਮੁਤਾਬਕ ਮਿਲੇਗੀ। ਲੋਕਲ ਉਮੀਦਵਾਰ ਨੂੰ ਜਿਹੜੀ ਪਹਿਲ ਦਿੱਤੀ ਜਾਏਗੀ। ਸੋ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ, ਬਿਆਸੀ ਛੇ ਤਰਤਾਲੀ ਚੁਰੰਜਾ ਚਾਰ ਸੌ ਚਾਰ। ਇਸ ਨੰਬਰ ਤੇ ਸੰਪਰਕ ਕਰਕੇ ਜਿਹੜੇ ਸਿਕਿਉਰਿਟੀ ਗਨਮੈਨ ਲੱਗਣ ਵਾਲੇ ਵੀਰ ਨੇ, ਇਸ ਇਲਾਕੇ ਦੇ ਨੇ, ਉਹ ਜਾਣਕਾਰੀ ਲੈ ਸਕਦੇ ਨੇ। ਇਹ ਤੋਂ ਇਲਾਵਾ ਪੰਦਰਾਂ ਵੈਕੈਂਸੀਆਂ ਨੇ ਬਠਿੰਡਾ ਦੇ ਵਿੱਚ ਰੇਲਵੇ ਗੇਟਮੈਨ ਦੀਆਂ। ਸੋ ਇਹਦੇ ਵਿੱਚ ਵੀ ਡੀਜੀਆਰ ਮੁਤਾਬਕ ਸੈਲਰੀ ਹੈ ਇੱਕੀ ਹਜ਼ਾਰ ਪੰਜ ਸੌ, ਪਲੱਸ ਤੇਈ ਸੌ ਜਿਹੜਾ ਪੀਐਫ ਵੀ ਤੁਹਾਨੂੰ ਮਿਲੇਗਾ। ਸੋ ਇਹਦੇ ਵਾਸਤੇ ਵੀ ਆ ਤੁਹਾਡੀ ਸਕਰੀਨ ਤੇ ਨੰਬਰ ਆ ਰਹੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਰੇਲਵੇ ਗੇਟਮੈਨ ਦੀ ਜੇ ਪੋਸਟ ਤੇ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਜ਼ਰੂਰਤ ਹੈ ਤੁਰੰਤ, ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਸੋ ਤੁਹਾਨੂੰ ਇਹ ਜਾਣਕਾਰੀਆਂ ਕਿਵੇਂ ਲੱਗਦੀਆਂ ਨੇ? ਜੇਕਰ ਕੋਸ਼ਿਸ਼ ਚੰਗੀ ਲੱਗਦੀ ਹੈ, ਦੇਖੋ ਮੈਂ ਦਾਅਵਾ ਨਹੀਂ ਕਰਦਾ ਕਿ ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਤੀ ਇਹਦਾ ਫਾਇਦਾ ਤੁਹਾਨੂੰ ਮਿਲੇਗਾ ਮਿਲੇਗਾ। ਹਰ ਇੱਕ ਦੀ ਆਪੋ ਆਪਣੀ ਮਰਜ਼ੀ ਹੈ। ਬੜੇ ਮੈਨੂੰ ਅੱਜ ਤੱਕ ਸੈਂਕੜੇ ਫੋਨ ਆਏ ਨੇ, ਅਸੀਂ ਜੀ ਤੁਹਾਡੇ ਗਰੁੱਪ 'ਚ ਵੀਡੀਓ ਵੇਖੀ ਸੀ ਚੈਨਲ ਤੇ, ਅਸੀਂ ਸੰਪਰਕ ਕੀਤਾ, ਸਾਡੀ ਜੌਬ ਲੱਗ ਗਈ। ਬੜੀ ਖੁਸ਼ੀ ਹੁੰਦੀ ਹੈ। ਹੋ ਸਕਦਾ ਬੰਦਾ ਛੇ ਮਹੀਨੇ ਨੌਕਰੀ ਕਰੇ, ਇੱਕ ਸਾਲ ਕਰੇ, ਛੇ ਸਾਲ ਕਰੇ, ਉਹ ਅਗਲੇ ਦੀ ਮਰਜ਼ੀ ਹੈ, ਪਰ ਵਿਹਲੇ ਬੈਠਣ ਨਾਲੋਂ ਕੋਈ ਨਾ ਕੋਈ ਕੰਮ ਕਰਦੇ ਰਹੀਏ।
ਤਾਂ ਘਰ ਦੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਹੁੰਦੀਆਂ ਰਹਿੰਦੀਆਂ ਨੇ, ਤੁਹਾਡਾ ਤਜਰਬਾ ਵੀ ਹੁੰਦਾ ਹੈ, ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਵੀ ਮਿਲਦਾ ਹੈ। ਮੇਰਾ ਵੀ ਇਹੀ ਮਕਸਦ ਹੁੰਦਾ ਹੈ। ਮੈਂ ਵੀ ਫੌਜ ਦੇ ਵਿੱਚੋਂ ਜਦੋਂ ਨੌਕਰੀ ਛੱਡ ਕੇ ਆਇਆ ਸੀ, ਮੇਰੀ ਸੱਤਰ ਹਜ਼ਾਰ ਪਲੱਸ ਤਨਖਾਹ ਸੀ, ਪਰ ਮੈਂ ਪਹਿਲੀ ਨੌਕਰੀ ਪ੍ਰਾਈਵੇਟ ਪੰਦਰਾਂ ਹਜ਼ਾਰ ਤੇ ਲੱਗਿਆ ਸੀ। ਹੌਲੀ ਹੌਲੀ ਚੌਥੀ ਨੌਕਰੀ ਤੱਕ ਮੈਂ ਪਹੁੰਚਾ ਜਿੱਥੇ ਪੰਜਾਹ ਹਜ਼ਾਰ ਪਲੱਸ ਤਨਖਾਹ ਹੋ ਗਈ। ਚਲੋ ਹੁਣ ਆਪਣਾ ਬਿਜ਼ਨਸ ਕਰਨ ਲੱਗ ਪਏ। ਇਸ ਤਰ੍ਹਾਂ ਬੜੇ ਤਜਰਬੇ ਹੁੰਦੇ ਨੇ, ਤੁਹਾਨੂੰ ਵਿਹਲੇ ਨਹੀਂ ਬੈਠਣਾ। ਜੇ ਤੁਹਾਡੇ ਅੰਦਰ ਕੋਈ ਕਾਬਲੀਅਤ ਹੈ, ਕਲਾ ਹੈ, ਤਾਂ ਆਪਣਾ ਕੰਮ ਕਰੋ। ਜੇ ਤੁਸੀਂ ਸਿਰਫ ਨੌਕਰੀ ਕਰਨੀ ਆ ਘਰ ਦੇ ਨੇੜੇ, ਤਾਂ ਇਸ ਤਰ੍ਹਾਂ ਤੁਸੀਂ ਜਾਣਕਾਰੀ ਲੈ ਕੇ ਨੌਕਰੀ ਕਰ ਸਕਦੇ ਹੋ, ਕੋਈ ਸ਼ਰਮ ਵਾਲੀ ਗੱਲ ਨਹੀਂ। ਆਪਣਾ ਕੰਮ ਕਾਰ ਕਰੋ, ਆਪਣੀ ਹੱਕ ਦੀ ਕਮਾਈ ਖਾਓ। ਔਰ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।